ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਏਕਤਾ ਦੇ ਵੱਲੋਂ SDM ਹਰਜਿੰਦਰ ਸਿੰਘ ਜੱਸਲ ਨੂੰ ਉਸ ਦੇ ਦਫ਼ਤਰ ਵਿੱਚ ਬੰਦ ਕਰਕੇ ਦਫ਼ਤਰ ਦਾ ਘਿਰਾਵ ਕਰਕੇ ਨਾਅਰੇਬਾਜ਼ੀ ਕੀਤੀ ਗਈ। ਦਰਅਸਲ ਇੱਕ ਗੈਸ ਲਾਈਨ ਪਾਈਪ ਪਾਉਣ ਵਾਲੀ ਕੰਪਨੀ ਦੇ ਵੱਲੋਂ ਮੁਆਵਜ਼ਾ ਨਾ ਦੇਣ ਦੇ ਰੋਸ ਵਜੋਂ ਕਿਸਾਨ ਆਗੂਆਂ ਨੇ ਇਹ ਕਦਮ ਚੁੱਕਿਆ, ਜਿਸ ਤੋਂ ਬਾਅਦ ਕਿਸਾਨਾਂ ਨੇ ਧਰਨਾ ਲਗਾ ਕੇ SDM ਨੂੰ ਉਸ ਦੇ ਦਫ਼ਤਰ ਵਿੱਚ ਹੀ ਬੰਦ ਕਰ ਦਿੱਤਾ। ਕਈ ਘੰਟੇ ਧਰਨਾ ਪ੍ਰਦਰਸ਼ਨ ਜਾਰੀ ਰਿਹਾ, ਜਿਸ ਤੋਂ ਬਾਅਦ ਕਿਸਾਨਾਂ ਦੀਆਂ ਮੰਗਾਂ ਮੰਨਣ ਦਾ ਆਸ਼ਵਾਸਨ ਦੇ ਕੇ ਇਸ ਧਰਨੇ ਨੂੰ ਖਤਮ ਕਰਵਾਇਆ ਗਿਆ।
ਅੱਜ ਅਸੀਂ 16 ਤਰੀਕ ਨੂੰ ਪਹਿਲਾਂ ਪਾਈਪਲਾਈਨਾਂ ਦੇ ਅਧਿਕਾਰੀ ਘੇਰੇ, ਉਹਦੇ ਵਿਸ਼ਵਾਸ ਤੌਰ ਤੇ ਛੱਡਣੇ ਪਏ ਰਾਤ ਨੂੰ 9:30 ਦੇ ਲਗਭਗ, 9:45 ਦੇ ਕਰੀਬ ਲੇਲੇ ਵਾਲੇ ਪਿੰਡ ਦੇ ਵਿੱਚ। ਅੱਜ SSP ਸਾਹਿਬ, DC ਸਾਹਿਬ ਤੇ ਇਹਨਾਂ ਦੇ ਸਾਰਾ ਅਮਲਾ ਫੈਲਿਆ ਜਿਹੜਾ ਇੱਥੇ SP Ajay Gandhi ਜੀ ਤੇ ADC ਹੈ ਜਿਹੜੀ ਮੈਡਮ, ਉਹ ਆਏ ਹੈ। ਉਹਨਾਂ ਨੇ ਪੂਰਨ ਤੌਰ ਤੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਵੀ ਅਸੀਂ ਜਿਹੜਾ ਸਮਝੌਤਾ ਹੈ ਇਨ ਬਿਨ ਇਹਨੂੰ ਲਾਗੂ ਕਰਾਂਗੇ, ਸਿਰੇ ਚੜਾਵਾਂਗੇ। ਇਸ ਦੇ ਲਈ ਅੱਜ ਜਿਹੜਾ SDM ਦਾ ਘਿਰਾਓ ਹੈ, ਅਸੀਂ ਲਗਭਗ ਹੁਣ ਜਿਹੜਾ ਟਾਈਮ 8, 8:30 ਦਾ ਹੋ ਚੁੱਕਿਆ। ਅਸੀਂ ਇੱਕ ਵਾਰੀ SDM ਸਾਹਿਬ ਦਾ ਘਿਰਾਓ ਛੱਡਤਾ, ਪਰ ਸਾਡਾ ਜਿਹੜਾ ਧਰਨਾ ਹੈ ਉਹ ਉਵੇਂ ਜਾਰੀ ਉਸ ਜਗ੍ਹਾ ਤੇ ਰਹਿਣਾ ਲੇਲੇ ਵਾਲੇ ਦੇ ਵਿੱਚ। ਜੇ ਸਾਡੀ ਗੱਲ ਨੂੰ ਮੁੜ ਅਣਗੌਲਿਆ ਕਰਦੇ ਆ ਕੋਈ ਵੀ ਅਧਿਕਾਰੀ ਚਾਹੇ ਸਰਕਾਰ, ਅਸੀਂ ਮੁੜ ਇਸ ਰਸਤੇ ਨੂੰ ਚੁਣਾਂਗੇ, ਸਾਡੀ ਮਜਬੂਰੀ ਬਣਨੀ ਹੈ। ਇਸ ਲਈ ਅਸੀਂ ਤੁਹਾਡੇ ਇਸ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ, ਇੱਕ ਵਾਰੀ ਸਮਾਪਤੀ ਹੈ। ਸਮਾਪਤੀ ਇਸ ਗੱਲ ਦੇ ਲਈ ਹੈ ਵੀ ਕੱਲ ਨੂੰ SSP ਸਾਹਿਬ ਨਾਲ ਲਗਭਗ 11-12 ਵਜੇ ਮੀਟਿੰਗ ਹੈ, ਉਹਦੇ 'ਚ ਅਸੀਂ ਲਿਖਤੀ ਤੌਰ ਤੇ SSP ਸਾਹਿਬ ਨਵੇਂ ਆਏ ਹੈ, ਉਹਨਾਂ ਨੂੰ ਦੇਣਾ ਹੈ। ਉਸ ਤੋਂ ਬਾਅਦ DC ਸਾਹਿਬ ਨਾਲ ਪਰਸੋਂ ਬੈਠ ਕੇ ਇਹਦਾ ਨਿਬੇੜੇ ਵਾਲੇ ਫੈਸਲੇ 'ਚ ਲੈ ਕੇ ਜਾਂਦੇ ਆ DC ਸਾਹਿਬ, ਉਹਨਾਂ ਦੀ ਆਪਦੀ ਮਰਜ਼ੀ ਹੈ ਜਾਂ ਵਿੱਚ ਲਮਕਾਉਂਦੇ ਆ। ਅਸੀਂ ਇਸ ਮਸਲੇ ਨੂੰ ਸਿਰੇ ਲਾਏ ਬਿਨਾਂ ਇਹਦਾ ਕਦੇ ਵੀ ਜਿਹੜਾ ਆਪਦਾ ਹੱਕ ਹੈ, ਅਧਿਕਾਰ ਹੈ, ਉਹ ਛੱਡਾਂਗੇ ਨਹੀਂ। ਲਿਖਤੀ ਸਮਝੌਤਾ ਇਨ ਬਿਨ ਸਾਰੇ ਦਾ ਸਾਰਾ ਲਾਗੂ ਕਰਾ ਕੇ ਰਹਾਂਗੇ।
ਪ੍ਰਧਾਨ ਜੀ, ਕਿੰਨਾ ਚਿਰ ਤੁਸੀਂ SDM ਦਾ ਘਿਰਾਓ ਕਰਿਆ?
SDM ਦਾ ਘਿਰਾਓ 3 ਵਜੇ ਤੋਂ ਲੈ ਕੇ ਹੁਣ ਲਗਭਗ 8:30 ਦੇ ਕਰੀਬ ਹੋ ਗਿਆ। 5.5 ਘੰਟਿਆਂ ਦੇ ਲਗਭਗ ਸਾਡਾ ਘਿਰਾਓ ਚੱਲਿਆ ਹੈ। ਉਦੋਂ ਪਹਿਲਾਂ 2 ਘੰਟੇ, 2.25 ਘੰਟੇ ਜਿਹੜਾ ਸੜਕ ਜਾਮ ਹੈ, ਤਲਵੰਡੀ ਤੇ ਰਾਮਾ ਰੋਡ ਦੇ ਉੱਤੇ, ਸੂਏ ਦੇ ਉੱਤੇ, ਉਹ ਜਾਮ ਰਿਹਾ ਹੈ। ਜਦੋਂ SDM ਸਾਹਿਬ ਆ ਗਏ, ਉਦੋਂ ਅਸੀਂ ਇਹਨਾਂ ਦਾ ਘਿਰਾਓ ਮਜਬੂਰੀ ਬਸ ਕੀਤਾ ਹੈ, ਇਸ ਲਈ ਕੀਤਾ ਕਿਉਂਕਿ ਸਾਡੀ ਸੁਣਵਾਈ ਨਹੀਂ ਕਿਤੇ ਕੋਈ।
ਲੱਗਦਾ ਤੁਹਾਨੂੰ ਜੋ ਆਸ਼ਵਾਸਨ ਕੀ ਦਿੱਤਾ ਗਿਆ ਤੇ ਲਾਗੂ ਕਰਨਗੇ?
ਦੇਖੋ, ਸਾਡਾ ਇੱਕ ਗੱਲ ਬਹੁਤ ਜ਼ੋਰਦਾਰ ਹੈ, ਕਿਉਂਕਿ ਸਾਡੀ ਇੱਕ ਪਾਲਿਸੀ ਹੈ ਵੀ ਕਿਸੇ ਅਧਿਕਾਰੀ ਨੂੰ ਘੇਰਨ ਤੋਂ ਬਾਅਦ ਜੇ ਉਸ ਅਧਿਕਾਰੀ ਦੇ ਲੈਵਲ ਦਾ ਮਸਲਾ ਹੈ, ਫਿਰ ਅਸੀਂ ਉਹ ਤੋਂ ਮਸਲਾ ਹੱਲ ਕਰਾ ਕੇ ਹਟਦੇ ਹਾਂ। ਜੇ ਉਹਦੇ ਲੈਵਲ ਦਾ ਨਹੀਂ, ਮਸਲਾ ਕਿਸੇ ਹੋਰ ਦਾ ਹੈ, ਉਹ ਵਿੱਚ ਪਏ ਹੋਏ ਹੈ, ਉਹਨਾਂ ਨੇ ਛੁਡਾਇਆ ਇੱਕ ਵਾਰੀ ਅਧਿਕਾਰੀਆਂ ਨੂੰ, ਉਹਨਾਂ ਨੂੰ ਅਸੀਂ ਬੈਠਣ ਦਾ ਸਮਾਂ ਦਿੱਤਾ ਹੈ।
ਅਗਲਾ ਕੀ ਰਣਨੀਤੀ ਹੋਊਗੀ ਜੇ ਨਾ ਹੋਇਆ?
ਅਗਲਾ ਰਣਨੀਤੀ ਸਾਡੇ ਕੋਲੇ ਆਹੀ ਹੈ। ਦੇਖੋ, ਜੇ ਸਮਝੌਤਾ ਲਾਗੂ ਕਰਾ ਦਿੰਦੇ ਆ, ਸਾਡਾ ਨਿਬੜ ਜਾਂਦਾ, ਕੋਈ ਰੌਲਾ ਨਹੀਂ। ਜੇ ਸਮਝੌਤਾ ਲਾਗੂ ਨਹੀਂ ਹੁੰਦਾ, ਫਿਰ ਰਾਹ ਪੱਧਰ ਹੈ, ਇੱਥੋਂ ਦਫ਼ਤਰ ਨਹੀਂ ਪਾਸੇ ਜਾਂਦਾ, ਇੱਥੋਂ ਆਪਣੇ SDM ਸਾਹਿਬ ਨਹੀਂ ਪਾਸੇ ਜਾਂਦੇ, ਹੋਰ ਅਧਿਕਾਰੀ ਨਹੀਂ ਜਾਂਦੇ। ਅਸੀਂ ਮੁੜ ਮੁੜ ਵਾਰੀ ਵਾਰੀ ਇਹੀ ਕੋਸ਼ਿਸ਼ ਜਾਰੀ ਰੱਖਾਂਗੇ ਤੇ ਇਹ ਤੋਂ ਬਾਅਦ ਅਸੀਂ ਕੰਪਨੀਆਂ ਨੂੰ ਇਹ ਬਹੁਤ ਜ਼ੋਰ ਨਾਲ ਸੁਨੇਹਾ ਦੇਵਾਂਗੇ ਵੀ ਜਿੱਥੇ ਵੀ ਉਹ ਅੜ ਗਏ, ਅਸੀਂ ਉਹਦੇ ਚੈੱਕ ਬਣਵਾਏ ਬਿਨਾਂ ਉਹਨਾਂ ਨੂੰ ਛੱਡਦੇ ਨਹੀਂ ਹੈਗੇ।
ਕਿ ਕੰਪਨੀ ਦੇ ਨਾਲ ਜਿਹੜਾ ਹੈ ਇੱਕ ਸਾਰਿਆਂ ਦਾ ਸਮਝੌਤਾ ਹੋਇਆ ਸੀ ਔਰ ਕੰਪਨੀ ਦੇ ਨੁਮਾਇੰਦਿਆਂ ਨੇ ਉਸ ਸਮਝੌਤੇ ਦੇ ਉੱਤੇ ਆਪਣੀ ਸਹੀ ਵੀ ਪਾਈ ਸੀ।
ਮਾਨਯੋਗ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਦੇ ਨਾਲ ਸਾਡੀ ਗੱਲ ਹੋਈ ਹੈ ਔਰ ਅਸੀਂ ਇਹ ਡਿਸਾਈਡ ਕੀਤਾ ਹੈ ਸਾਰਿਆਂ ਨੇ ਕਿ ਕੰਪਨੀ ਨੂੰ ਅਸੀਂ ਬੁਲਾਈਏ ਔਰ ਉਸ ਸਮਝੌਤੇ ਨੂੰ ਜਿਹੜਾ ਹੈਗਾ ਅਸੀਂ ਸਾਰੇ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਮੈਂ ਆਸ਼ਵਾਸਨ ਤੁਹਾਨੂੰ ਦਵਾਉਂਦੀ ਹੈ ਕਿ ਉਹ ਸਮਝੌਤਾ ਅਸੀਂ to the best possible means ਜਿਹੜਾ ਉਹਨੂੰ ਅਸੀਂ ਲਾਗੂ ਕਰਾਵਾਂਗੇ ਔਰ ਲਾਗੂ ਹੋਣਾ ਵੀ ਚਾਹੀਦਾ ਹੈ, ਇਹ ਕਿਸਾਨਾਂ ਦਾ ਹੱਕ ਹੈ। ਲੇਕਿਨ ਮੈਂ ਨਾਲ ਦੀ ਨਾਲ ਸਾਰੀ ਜਥੇਬੰਦੀ ਨੂੰ ਇੱਥੇ ਇਹ ਵੀ ਇਹ ਮੈਂ ਗੁਜ਼ਾਰਿਸ਼ ਹੀ ਕਰਾਂਗੀ ਤੁਹਾਨੂੰ ਜਥੇਬੰਦੀ ਨੂੰ, ਦੇਖੋ ਤੁਸੀਂ ਸਾਡੇ ਵੱਡੇ ਹੋ, ਬਹੁਤ ਤੁਸੀਂ ਸਾਡੇ ਜਿਹੜੇ ਵੱਡੇ ਹੋ, ਬਜ਼ੁਰਗ ਹੋ ਔਰ SDM ਸਾਹਿਬ ਦਾ ਜਿਹੜਾ ਘਿਰਾਓ ਕਰਨਾ ਹੈ ਇਸ ਮਸਲੇ ਦੇ ਵਿੱਚ ਮੈਂ ਠੀਕ ਨਹੀਂ ਸਮਝਦੀ। ਉਹਦਾ ਕਾਰਨ ਇਹ ਹੈ ਕਿ ਸਾਰਾ ਪ੍ਰਸ਼ਾਸਨ ਜਿਹੜਾ ਹੈ, ਜਿਵੇਂ ਮੈਂ ਦੱਸਿਆ ਕਿ ਮਾਨਯੋਗ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਨੇ ਆਪਾਂ ਨੂੰ ਪੂਰਾ ਆਸ਼ਵਾਸਨ ਦਿਵਾਇਆ ਹੈ ਕਿ ਅਸੀਂ ਮੀਟਿੰਗ ਕਰਕੇ ਆਪਾਂ ਇਹਨੂੰ ਲਾਗੂ ਕਰਾਵਾਂਗੇ, ਜਿਹੜੇ ਕਿਸਾਨਾਂ ਦਾ ਹੱਕ ਹੈ ਆਪਾਂ ਉਹ ਕਿਸਾਨਾਂ ਨੂੰ ਦਵਾਵਾਂਗੇ। ਸੋ ਪ੍ਰਸ਼ਾਸਨ ਤਾਂ ਤੁਹਾਡੇ ਨਾਲ ਹੈ, ਤੁਹਾਡੀ ਸਪੋਰਟ ਤੇ ਹੈ ਔਰ ਅਸੀਂ ਜੇ ਕਹੀਏ ਤਾਂ ਅਸੀਂ ਵੀ ਤੁਹਾਡੇ ਬੱਚੇ ਹੈ। ਸੋ ਇਸ ਕਰਕੇ ਜਦੋਂ ਅਸੀਂ ਸਾਥ ਦੇ ਰਹੇ ਹਾਂ, ਸਪੋਰਟ ਕਰ ਰਹੇ ਹਾਂ, ਆਪਾਂ ਮੀਟਿੰਗ ਵੀ ਫਿਕਸ ਕੀਤੀ ਹੈ। ਸੋ ਇਹ ਘਿਰਾਓ ਜਿਹੜਾ ਮੈਂ ਸਮਝਦੀ ਹਾਂ ਕਿ ਆਪਾਂ ਨਾ ਕਰੀਏ ਔਰ ਹਰਜਿੰਦਰ ਜੀ ਨੂੰ ਮੈਂ ਇਹ ਬੇਨਤੀ ਕਰਦੀ ਹਾਂ, ਬਿਲਕੁਲ ਬਿਲਕੁਲ। ਸੋ ਇਹ ਮੈਂ ਠੀਕ ਨਹੀਂ ਸਮਝਦੀ। ਸੋ ਬਾਕੀ ਆਪਾਂ ਮੀਟਿੰਗ ਕਰਾਂਗੇ ਔਰ ਮੈਂ ਇਹੀ ਆਸ਼ਵਾਸਨ ਜਥੇਬੰਦੀ ਨੂੰ ਜਿਹੜਾ ਹੈ ਉਹ ਦੁਬਾਰਾ ਤੋਂ ਦਵਾਉਂਦੀ ਹੈ। ਤੁਸੀਂ ਮੇਰਾ ਪਹਿਲੀ ਵਾਰ ਆਉਣ ਤੇ ਇੱਥੇ ਇੰਨਾ ਮਾਣ ਸਤਿਕਾਰ ਕੀਤਾ, ਉਹਦੇ ਲਈ ਸਾਰੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ। ਔਰ ਜਿਸ ਤਰ੍ਹਾਂ ਮੈਂ ਕਿਹਾ ਕਿ ਆਪਾਂ ਕੱਲ ਫਿਰ ਮੀਟਿੰਗ ਕਰਦੇ ਹਾਂ ਜੀ। ਜੈ ਹਿੰਦ।
ਅਸੀਂ ਨਹੀਂ ਚਾਹੁੰਦੇ ਸੀ ਘਿਰਾਓ ਕਰਨਾ, ਕਿਉਂਕਿ ਸਾਡਾ ਮਨਸਾ ਨਹੀਂ, ਮੈਂ ਪਹਿਲਾਂ ਬੋਲ ਚੁੱਕਿਆ। ਅਸੀਂ ਮਜਬੂਰੀ ਦੇ ਵਿੱਚ ਆ ਕੇ ਫੈਸਲਾ ਕੀਤਾ ਹੈ। ਜੇ ਸਾਡੀ ਸੁਣਵਾਈ ਊਂ ਹੋ ਜਾ ਕਰੇ, ਅਸੀਂ ਸ਼ਾਇਦ ਆ ਧਰਨੇ ਮੁਜ਼ਾਹਰਾ ਤੋਂ ਵੀ ਪਿੱਛੇ ਹੋ ਜਾਈਏ, ਸਾਡੀ ਸੁਣਵਾਈ ਨਹੀਂ ਹੋ ਰਹੀ। ਇਸ ਲਈ ਅਸੀਂ ਏਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਸਾਰੇ ਅਧਿਕਾਰੀਆਂ ਦਾ ਧੰਨਵਾਦ ਕਰਦੇ ਹਾਂ। ਤੁਸੀਂ ਭਰਾਵੋ ਤਿਆਰ ਰਹਿਣਾ ਹੈ ਇਸ ਗੱਲ ਦੇ ਲਈ, ਕਿਉਂਕਿ ਜੇ ਆਪਣਾ ਪਰਸੋਂ ਨਹੀਂ ਨਿਬੜਦਾ, ਬਹੁਤ ਸਪਸ਼ਟ ਗੱਲ ਹੈ, ਆਪਾਂ ਨੂੰ ਇਹੀ ਰਾਹ ਦੁਬਾਰੇ ਚੁਣਨਾ ਪੈਣਾ ਹੈ। ਇਹ ਰਾਹ ਨਾ ਚੁਣਨਾ ਪਵੇ, ਏਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਵੀ ਵੱਧ ਦਖਲ ਦੇ ਕੇ ਇਹਨੂੰ ਸਿਰੇ ਲਾਉਣ। ਤੁਹਾਡਾ ਸਾਰਿਆਂ ਦਾ।